ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਆ ਮੈਚਿੰਗ ਸੂਟ ਤੇ ਗਲਾ ਬਣਾਉਣ। ਆਹ ਆਪਣਾ ਕਮੀਜ਼ ਹੈ ਜੀ, ਮੈਚਿੰਗ ਸੂਟ ਆ, ਤੇ ਆਹ ਵਾਲੀ ਹੈਗੀ ਬਲੈਕ ਕਲਰ ਦੀ ਹੈਗੀ ਸਲਵਾਰ, ਤੇ ਇਹਦੇ ਤੇ ਬਲੈਕ ਲਾਉਣੀ ਆਪਾਂ ਲੈਸ, ਤੇ ਗਲਾ ਡਿਜ਼ਾਈਨ ਕਰਾਂਗੇ ਪਹਿਲਾਂ। ਇਹ ਗਲਾ ਆਪਾਂ ਪੈਚ ਲਾ ਕੇ ਕਰਨਾ ਡਿਜ਼ਾਈਨ ਜੀ, ਕੱਪੜੇ ਦਾ ਪੈਚ ਲਾਉਣਾ ਵਾਲੇ ਦਾ। ਤੇ ਇਹਨੂੰ ਇੱਕ ਵਾਰੀ ਕਮੀਜ਼ ਨੂੰ ਕਰ ਦਿੰਨੇ ਆਪਾਂ ਸਾਈਡ ਤੇ। ਤੇ ਆਹ ਆਪਾਂ ਨਾ ਪੇਸਟਿੰਗ ਪੇਪਰ ਲਾ ਕੇ ਕੱਪੜਾ ਤਿਆਰ ਕਰ ਲਿਆਂਦਾ। ਇਹਦੇ ਉੱਤੇ ਆਪਾਂ ਗੋਲ ਹੀ ਗਲਾ ਬਣਾਉਣਾ ਸੀ ਤੇ ਗੋਲ ਹੀ ਗਲਾ ਲਾ ਲਿਆਂਦਾ। ਜੇ ਆਪਾਂ ਗੋਲ ਗਲਾ ਨਹੀਂ ਲਾਉਣਾ ਸੀ, ਆਪਾਂ ਨੂੰ ਇਸ ਤੇ ਪੇਪਰ ਪੇਸਟਿੰਗ ਤੇ ਕਟਿੰਗ ਕਰਨੀ ਪੈਂਦੀ ਗਲੇ ਦੀ। ਹੁਣ ਆਪਾਂ ਇਸ ਤਰ੍ਹਾਂ ਗਲਾ ਹੀ ਲਾ ਲਿਆਂਦਾ। ਹੁਣ ਇਸੇ ਸ਼ੇਪ ਦਾ ਆਪਾਂ ਗਲਾ ਬਣਾ ਲਾਂਗੇ। ਤੇ ਇਹਨੂੰ ਇਸ ਤਰ੍ਹਾਂ ਨਾ ਲੰਬਾਈ ਲੋੜ ਤੇ ਵੀ ਲੰਬਾ ਜ਼ਿਆਦਾ ਲਾਇਆ, ਇਹਨੂੰ ਇਸ ਤਰ੍ਹਾਂ ਦੂਹਰਾ ਕਰ ਲਾਂਗੇ। ਗਲੇ ਦੇ ਸੈਂਟਰ 'ਚੋਂ ਇਸ ਤਰ੍ਹਾਂ ਦੂਹਰਾ ਕਰਨਾ ਕਰੀਜ਼ ਬਣਾ ਕੇ। ਮੈਂ ਪ੍ਰੈਸ ਨਾਲ ਕਰੀਜ਼ ਬਣਾ ਲਈ ਸੀ, ਇਸ ਤਰ੍ਹਾਂ ਤੈਅ ਲਾ ਲਈ। ਹੁਣ ਜਿੰਨੀ ਤੁਸੀਂ ਲੰਬਾਈ ਰੱਖਣੀ ਚਾਹੁੰਦੇ ਹੋ ਰੱਖ ਸਕਦੇ ਹੋ। ਆਪਾਂ ਇਹਦੀ ਲੰਬਾਈ ਰੱਖਾਂਗੇ ਜੀ 16 ਇੰਚ, ਠੀਕ ਹੈ। ਇੱਥੋਂ 16 ਇੰਚ ਹੈ। ਤੇ ਇਧਰੋਂ ਚੌੜਾਈ ਰੱਖਣੀ ਹੈ ਜੀ 4। ਇੱਥੋਂ ਲੰਬਾਈ 16, ਚੌੜਾਈ ਇੱਥੋਂ 4, ਤੇ ਇੱਥੋਂ ਆਪਾਂ ਥੋੜ੍ਹੀ ਜਿਹੀ ਵਧਾ ਲਾਂਗੇ, 4.5 ਕਰ ਲਾਂਗੇ, 4.75 ਕਰ ਲਾਂਗੇ, ਇਹ ਤੁਹਾਡੀ ਮਰਜ਼ੀ ਆ। ਜੇ ਤੁਸੀਂ ਨਹੀਂ ਪਲੋਈਆਂ ਪਾਉਣੀਆਂ, ਫਿਰ ਜਿੰਨੀ ਚੌੜਾਈ ਤੁਸੀਂ ਰੱਖਣੀ ਚਾਹੁੰਦੇ ਹੋ ਰੱਖ ਸਕਦੇ ਹੋ ਪੈਚ ਦੀ, ਕਿਉਂਕਿ ਆਪਾਂ ਪਲੋਈਆਂ ਦੇ ਹਿਸਾਬ ਨਾਲ ਰੱਖਣਾ ਹੁੰਦਾ ਜੀ, ਠੀਕ ਹੈ। ਇੱਥੋਂ ਲਾਵਾਂਗੇ ਆਪਾਂ 4.5, ਸੌਰੀ ਜੀ 4, ਇੱਥੋਂ ਕਰ ਦਾਂਗੇ 4.5, ਠੀਕ ਆ। ਹੁਣ ਇਹਨੂੰ ਨਾ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਾਂਗੇ। ਇੱਥੇ ਜਿਹੜੀ ਥੋੜ੍ਹੀ ਜਿਹੀ ਡੂੰਘਾਈ ਪਾ ਦਾਂਗੇ ਇਸ ਤਰ੍ਹਾਂ, ਇੱਥੋਂ ਇਸ ਤਰ੍ਹਾਂ ਕਰ ਦਾਂਗੇ ਇੱਧਰ ਨੂੰ। ਤੁਹਾਡੀ ਮਰਜ਼ੀ, ਤੁਸੀਂ ਇੱਥੋਂ ਚੌਰਸ ਵੀ ਰੱਖ ਸਕਦੇ ਹੋ, ਪਰ ਆਪਾਂ ਥੋੜ੍ਹਾ ਜਿਹਾ ਤਿਰਛਾ ਕਰ ਦਿੱਤਾ ਹੈ ਇਸ ਤਰ੍ਹਾਂ ਇੱਧਰ ਨੂੰ। ਹੁਣ ਇਹਦੀ ਕਰ ਦਾਂਗੇ ਆਪਾਂ ਕਟਿੰਗ। ਇਸ ਤਰ੍ਹਾਂ ਕਟਿੰਗ ਹੋ ਜੂਗੀ।
ਉੱਪਰੋਂ ਵੀ ਆਪਾਂ ਸਾਫ਼ ਕਰ ਦਾਂਗੇ ਕੱਪੜਾ, ਇੱਕੋ ਜਿਹਾ ਕਰ ਲਾਂਗੇ। ਠੀਕ ਆ, ਆਹ ਆਪਣਾ ਸੈਂਟਰ ਹੋਊਗਾ ਜੀ। ਹੁਣ ਉੱਪਰ ਧਾਗਾ ਇਹਦੇ ਨਾਲ ਦਾ ਪੈਚ ਨਾਲ ਦਾ ਆਪਾਂ ਪਾ ਲਿਆ, ਇਹਨੂੰ ਸਿੱਧਾ ਕਰ ਲੈਂਦੇ ਇਸ ਤਰ੍ਹਾਂ। ਦੇਖੋ ਤੁਸੀਂ, ਆਹ ਆਪਣਾ ਹੈਗਾ ਪੇਸਟਿੰਗ ਪੇਪਰ ਵਾਲਾ ਪਾਸਾ, ਆਹ ਆ ਜਾਊਗਾ ਸਿੱਧਾ ਪਾਸਾ। ਠੀਕ ਆ, ਹੁਣ ਇਹਦੇ ਤੇ ਲਾਉਣੀ ਆਪਾਂ ਲੈਸ। ਇਸ ਤਰ੍ਹਾਂ ਆਪਾਂ ਪੈਚ ਨੂੰ ਨਾ ਸਿੱਧਾ ਰੱਖ ਲਿਆ ਹੁਣ, ਤੇ ਜਿਹੜੀ ਆਹ ਵਾਲੀ ਲੈਸ ਆ ਨਾ ਆਪਾਂ ਲਾਉਣੀ ਆ, ਇਹ ਲੈਸ ਨੂੰ ਆਪਾਂ ਪੁੱਠੀ ਰੱਖਾਂਗੇ। ਆਪਣਾ ਕੱਪੜਾ ਸਿੱਧਾ ਹੋਊਗਾ, ਲੈਸ ਉੱਪਰ ਪੁੱਠੀ ਹੋਊਗੀ। ਇਸ ਤਰ੍ਹਾਂ ਰੱਖਾਂਗੇ ਅੰਦਰ ਵੱਲ ਨੂੰ ਮੂੰਹ ਕਰਕੇ। ਇਹਦੇ ਉੱਪਰ ਲਾ ਦਾਂਗੇ ਆਪਾਂ ਇੱਕ ਸਿਲਾਈ। ਜਿੰਨੀ ਜਿੰਨੀ ਤੁਸੀਂ ਵਿੱਚ ਦੇਣਾ ਕੱਪੜਾ ਦੇ ਸਕਦੇ ਹੋ, ਪਰ ਦੇਣਾ ਇੱਕੋ ਜਿਹਾ ਹੀ ਹੈ ਵੀ ਜਿੰਨਾ ਤੁਸੀਂ ਸ਼ੁਰੂ ਤੋਂ ਦੇਣ ਲੱਗ ਗਏ ਉਸੇ ਤਰ੍ਹਾਂ ਹੀ ਉਨਾ ਉਨਾ ਹੀ ਵਿੱਚ ਕੱਪੜਾ ਦੇਣਾ। ਇਸ ਤਰ੍ਹਾਂ ਹੁਣ ਇਹਦੇ ਉੱਤੇ ਆਪਾਂ ਸਿਲਾਈ ਲਾ ਲਾਂਗੇ। ਇਸ ਤਰ੍ਹਾਂ ਆਸਤੇ ਆਸਤੇ ਨਾ ਸਿਲਾਈ ਲਾਵਾਂਗੇ। ਹੇਠਾਂ ਵਾਲਾ ਕੱਪੜਾ ਜਿਹੜਾ ਤੁਸੀਂ ਪੈਚ ਵਾਲਾ ਉਹ ਫੜ ਕੇ ਰੱਖਣਾ, ਕਈ ਵਾਰੀ ਨਾ ਵਿੱਚ ਇਕੱਠਾ ਹੋਣ ਲੱਗ ਜਾਂਦਾ। ਇਸ ਤਰ੍ਹਾਂ ਹੁਣ ਇੱਧਰ ਇੱਥੋਂ ਇੱਧਰ ਵੱਲ ਨੂੰ ਮੋੜ ਲਾਂਗੇ। ਇੱਥੋਂ ਇੱਧਰ ਨੂੰ ਉੱਪਰ ਨੂੰ ਆਸਤੇ ਆਸਤੇ ਸਿਲਾਈ ਲਾਉਣੀ ਹੈ, ਕਾਹਲੀ ਨਹੀਂ ਕਰਨੀ। ਹੁਣ ਉੱਪਰ ਵੱਲ ਨੂੰ ਸਿਲਾਈ ਲੈ ਜਾਂਗੇ ਇੱਥੋਂ ਚੰਗੀ ਤਰ੍ਹਾਂ। ਜਿੰਨਾ ਤੁਸੀਂ ਕੱਪੜਾ ਉਧਰਲੇ ਪਾਸਿਓਂ ਵਿੱਚ ਦਿੱਤਾ ਉਨਾ ਹੀ ਇੱਧਰੋਂ। ਇੱਥੋਂ ਫਾਲਤੂ ਲੈਸ ਕਰ ਦਾਂਗੇ ਆਪਾਂ ਕਟਿੰਗ।
ਠੀਕ ਹੈ, ਇਸ ਤਰ੍ਹਾਂ ਨਾ ਹੁਣ ਇੱਕ ਵਾਰੀ ਆਪਾਂ ਪ੍ਰੈਸ ਨਾਲ ਨਾ ਕਰੀਜ਼ ਬਿਠਾ ਲੈਂਦੇ ਹਾਂ ਇਹਦੀ। ਹੁਣ ਆਪਾਂ ਨਾ ਕਮੀਜ਼ ਲਵਾਂਗੇ, ਇਸ ਤਰ੍ਹਾਂ ਕਮੀਜ਼ ਦਾ ਪੁੱਠਾ ਪਾਸਾ ਰੱਖਾਂਗੇ। ਜਿਹੜਾ ਆਪਣੀ ਕਰੀਜ਼ ਆ ਸੈਂਟਰ ਵਾਲੀ, ਉਹਦੇ ਨੂੰ ਇਸ ਤਰ੍ਹਾਂ ਟੱਕ ਲਗਾ ਲਾਂਗੇ ਤੇ ਉਧਰੋਂ ਇਹਦੇ ਆਪਾਂ ਗਲੇ ਵਾਲੇ ਪੈਚ ਤੇ ਵੀ ਟੱਕ ਲਗਾ ਲਾਂਗੇ। ਹੁਣ ਇਹਨੂੰ ਰੱਖਾਂਗੇ ਆਪਾਂ ਪੁੱਠਾ ਇਸ ਤਰ੍ਹਾਂ। ਹੁਣ ਇਹਨੂੰ ਬਿਲਕੁਲ ਸੈਂਟਰ ਦੇ ਵਿੱਚ ਕਰਕੇ ਰੱਖ ਲਾਂਗੇ ਤੇ ਇੱਥੇ ਸਿਲਾਈ ਲਾ ਦਾਂਗੇ ਆਪਾਂ। ਇੱਥੋਂ ਵੀ ਤੁਸੀਂ ਦੇਖ ਲੈਣਾ ਵੀ ਕਰੀਜ਼ ਤੇ ਸਹੀ ਆ ਰਿਹਾ ਆਪਣਾ ਕਰੀਜ਼, ਨਹੀਂ ਇੱਕ ਪਾਸੇ ਜ਼ਿਆਦਾ ਹੋ ਜੂ ਪੈਚ, ਇੱਕ ਪਾਸੇ ਘੱਟ ਹੋ ਜੂ। ਗਲਾ ਇਸ ਤਰ੍ਹਾਂ ਆਪਣਾ ਲੱਗ ਗਿਆ। ਹੁਣ ਇਹਨੂੰ ਆਪਾਂ ਕਟਿੰਗ ਕਰ ਦਾਂਗੇ ਵਿਚਕਾਰੋਂ ਜਿਹੜਾ ਫਾਲਤੂ ਕੱਪੜਾ, ਜਿਵੇਂ ਆਪਾਂ ਆਮ ਗਲਾ ਲਾ ਕੇ ਕਟਿੰਗ ਕਰਦੇ ਨੇ ਨਾ, ਇੱਥੋਂ ਉਸੇ ਤਰ੍ਹਾਂ ਹੀ ਕਰਨਾ ਤੁਸੀਂ। ਵਿੱਚ ਲਾ ਲਾਂਗੇ ਛੋਟੇ ਛੋਟੇ ਟੱਕ। ਹੁਣ ਇਹਨੂੰ ਇਸ ਤਰ੍ਹਾਂ ਨਾ ਸਿੱਧੇ ਪਾਸੇ ਉਲਟਾ ਲਾਂਗੇ ਆਪਾਂ। ਸਿੱਧੇ ਪਾਸੇ ਉਲਟਾ ਕੇ ਇੱਕ ਵਾਰੀ ਆਪਾਂ ਨਾ ਇੱਥੇ ਸਿਲਾਈ ਲਾ ਲਾਂਗੇ ਗਲੇ ਤੇ, ਕੰਨੀ ਕੰਨੀ ਤੇ। ਨਾਲ ਨਾਲ ਆਪਣੀ ਸਿਲਾਈ ਲੱਗ ਜੂਗੀ ਤੇ ਨਾਲੇ ਆਪਾਂ ਇਹਦੇ ਹੇਠਾਂ ਨੂੰ ਰੱਖਾਂਗੇ ਲੈਸ। ਇਸ ਤਰ੍ਹਾਂ ਨਾ ਲੈਸ ਨੂੰ ਰੱਖ ਦਾਂਗੇ। ਇਸ ਤਰ੍ਹਾਂ ਨਾ ਹੁਣ ਗਲੇ ਤੇ ਨਾਲੇ ਆਪਾਂ ਸਿਲਾਈ ਲਾ ਲੈਂਦੇ ਹਾਂ, ਨਾਲੇ ਨਾਲ ਨਾਲ ਲੈਸ ਲਾ ਲੈਂਦੇ ਹਾਂ।
ਫਾਲਤੂ ਲੈਸ ਆਪਾਂ ਇੱਥੇ ਕਰ ਦਾਂਗੇ ਕਟਿੰਗ। ਆ ਦੇਖੋ ਜੀ, ਆਪਣੇ ਗਲੇ ਤੇ ਲੱਗ ਗਈ ਲੈਸ। ਹੁਣ ਆਪਾਂ ਜਿਹੜਾ ਪੈਚ ਆ, ਇਹ ਤੇ ਸਿਲਾਈ ਲਾ ਲਾਂਗੇ ਇਸ ਤਰ੍ਹਾਂ ਇਹਨੂੰ ਨਾ, ਲੈਸ ਨੂੰ ਅੰਦਰ ਨੂੰ ਮੋੜਦੇ ਹੋਏ, ਲੈਸ ਨੂੰ ਜੀ, ਸੌਰੀ, ਕੱਪੜੇ ਨੂੰ ਫਾਲਤੂ ਨੂੰ, ਇਹਦੇ ਉੱਪਰ ਲਾ ਦਾਂਗੇ ਆਪਾਂ ਦਬਵੀਂ ਸਿਲਾਈ। ਇਸ ਤਰ੍ਹਾਂ ਨਾ ਹੌਲੀ ਹੌਲੀ ਆਸਤੇ ਆਸਤੇ ਸਿਲਾਈ ਲਾਉਣੀ ਹੈ, ਕਾਹਲੀ ਨਹੀਂ ਕਰਨੀ। ਧਿਆਨ ਰੱਖਣਾ ਤੁਸੀਂ ਵੀ ਪੈਚ ਆਪਣਾ ਇੱਧਰ ਉੱਧਰ ਨਾ ਹੋਵੇ, ਤੇ ਨਹੀਂ ਤੁਸੀਂ ਇੱਕ ਦੋ ਥਾਵਾਂ ਤੇ ਪਿੰਨਾਂ ਵੀ ਲਾ ਕੇ ਸਹੀ ਕਰ ਸਕਦੇ ਹੋ ਪਹਿਲਾਂ। ਜਿਹੜੀ ਕਰੀਜ਼ ਆ, ਉਹ ਬਿਲਕੁਲ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਆ। ਆਪਣੀ ਆਹ ਵਾਲੀ ਕਰੀਜ਼ ਆ ਗਈ ਕਮੀਜ਼ ਦੀ ਤੇ ਆਹ ਆਪਣੀ ਉੱਤੇ ਆ ਗਈ ਪੈਚ ਦੀ। ਇਸ ਤਰ੍ਹਾਂ ਇੱਥੋਂ ਚੰਗੀ ਤਰ੍ਹਾਂ ਸਾਫ਼ ਕਰ ਲਓ। ਹੁਣ ਆਪਾਂ ਨਾ ਇਸੇ ਤਰ੍ਹਾਂ ਹੀ ਸਿਲਾਈ ਇੱਧਰਲੀ ਸਾਈਡ ਤੇ ਲਾ ਲੈਂਦੇ ਹਾਂ। ਹੌਲੀ ਹੌਲੀ ਆਸਤੇ ਆਸਤੇ ਸਿਲਾਈ ਲਾਵਾਂਗੇ ਕੱਪੜੇ ਨੂੰ ਸਿੱਧਾ ਰੱਖਦੇ ਹੋਏ। ਇਹ ਜਿਹੜੀ ਸਿਲਾਈ ਹੈ ਜੀ ਆਪਣੀ, ਪਹਿਲਾਂ ਲੈਸ ਤੇ ਲਾਈ ਸੀ, ਉਹ ਆਪਣੀ ਅੰਦਰ ਆ ਜਾਂਦੀ ਸਿਲਾਈ, ਇਹ ਸਿਲਾਈ ਉੱਪਰ ਆ ਜਾਂਦੀ ਹੈ, ਠੀਕ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਗਲੇ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਡਿਜ਼ਾਈਨ। ਹੁਣ ਆਪਾਂ ਇਹਦੇ ਵਿੱਚ ਨਾ ਬਟਨ ਆਪਣੇ ਕੋਲੇ ਹੈ ਨਹੀਂ ਸੀ, ਜੇ ਤੁਸੀਂ ਬਟਨ ਵੀ ਲਾ ਸਕਦੇ ਹੋ ਕਮੀਜ਼ ਨਾਲ ਦੇ, ਪਰ ਆਪਾਂ ਇਹਦੇ ਵਿੱਚ ਨਾ ਜਿਹੜੇ ਆਪਣੇ ਕੋਲੇ ਹੈਗੇ ਆ ਹਾਫ ਮੋਤੀ, ਉਹ ਲਾਵਾਂਗੇ ਗਲੂ ਨਾਲ। ਆਪਣੇ ਕੋਲੇ ਜੀ ਹੈਗੇ ਆਹ ਵਾਲੇ ਮੋਤੀ, ਤੇ ਇਹ ਆਪਾਂ ਨਾ ਗਲੂ ਨਾਲ ਲਾ ਦਾਂਗੇ। ਇਸ ਵਾਲੇ ਗਲੂ ਨਾਲ ਲਾਵਾਂਗੇ। ਇਹ ਤੁਸੀਂ ਬਾਜ਼ਾਰ ਚੋਂ, ਜਿੱਥੋਂ ਆਪਾਂ ਲੈਸ ਵਗੈਰਾ ਲੈਂਦੇ ਹਾਂ, ਉਸ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਂਦੀ ਹੈ ਜੀ, ਲੈ ਸਕਦੇ ਹੋ ਤੁਸੀਂ। ਇੱਕ ਤਾਂ ਇਹਦਾ ਨਿਸ਼ਾਨ ਨਹੀਂ ਬਣਦਾ ਕੱਪੜੇ ਤੇ, ਇੱਕ ਇਹ ਤੁਸੀਂ ਧੋਣ ਤੋਂ ਬਾਅਦ ਉਤਰਦੀ ਵੀ ਨਹੀਂ, ਠੀਕ ਹੈ।
ਹੁਣ ਆਪਾਂ ਜਿੰਨੀ ਜਿੰਨੀ ਸਪੇਸ ਰੱਖਣੀ ਆ, ਉਸੇ ਹਿਸਾਬ ਨਾਲ ਗਲੂ ਲਾ ਲਾਂਗੇ। ਜਿੰਨੇ ਤੁਸੀਂ ਲਾਉਣੇ ਆ, ਨਿਸ਼ਾਨ ਵੀ ਲਾ ਸਕਦੇ ਹੋ, ਪਰ ਆਪਾਂ ਅੰਦਾਜ਼ੇ ਨਾਲ ਹੀ ਰੱਖ ਦਾਂਗੇ। ਇਹਨੂੰ ਇਸਤੇਮਾਲ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਢੱਕਣ ਲਗਾ ਕੇ ਬੰਦ ਕਰਕੇ ਰੱਖ ਦਿਓ, ਫਿਰ ਇਹ ਖਰਾਬ ਨਹੀਂ ਹੁੰਦੀ। ਇਸ ਤਰ੍ਹਾਂ ਨਾ ਆਪਾਂ ਇਹਨਾਂ ਨੂੰ ਰੱਖ ਦਾਂਗੇ ਚੰਗੀ ਤਰ੍ਹਾਂ ਉੱਪਰ। ਬਸ ਇਹਨੂੰ ਇੱਕ ਧਿਆਨ ਰੱਖਣਾ ਵੀ ਜਦੋਂ ਤੁਸੀਂ ਲਾ ਲਏ, ਜਿੰਨੀ ਦੇਰ ਇਹ ਸੁੱਕਦੇ ਨਹੀਂ ਉਨੀ ਦੇਰ ਇਹਨੂੰ ਛੇੜੋ ਨਾ, ਫੇਰ ਨਹੀਂ ਛੇਤੀ ਉਤਰਦੇ ਜੀ। ਠੀਕ ਹੈ ਜੀ, ਆਹ ਦੇਖੋ ਆਪਣੇ ਮੋਤੀ ਲੱਗ ਗਏ। ਜੇ ਤੁਹਾਡੇ ਕੋਲ ਫਲਾਵਰ ਵਾਲੀ ਲੈਸ ਹੈਗੀ ਆ ਤਾਂ ਤੁਸੀਂ ਉਹਦੇ 'ਚ ਫਲਾਵਰ ਕਟਿੰਗ ਕਰਕੇ ਵੀ ਲਾ ਸਕਦੇ ਹੋ। ਠੀਕ ਆ, ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਡਿਜ਼ਾਈਨ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਣਾ ਦੂਸਰਾ ਚੈਨਲ ਆ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਉਹਦੇ ਤੇ ਆਪਾਂ ਰੈਸਪੀ ਦੀਆਂ ਵੀਡੀਓ ਪਾਉਂਦੇ ਆ ਜੀ। ਸਾਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਵੀਡੀਓ ਵੇਖਣ ਲਈ।